ਮੁੰਬਈ ਹਵਾਈ ਅੱਡੇ ਉੱਤੇ ਸੰਤਾਲੀ ਕਰੋੜ ਰੁਪਏ ਦੀ ਕੋਕੀਨ ਜ਼ਬਤ ਕੀਤੀ ਗਈ ਹੈ। ਤਾਂ ਜਾਣਕਾਰੀ ਮੁਤਾਬਿਕ ਇੱਕ ਮਹਿਲਾ ਕੋਲੋਂ ਇਹ ਸੰਤਾਲੀ ਕਰੋੜ ਰੁਪਏ ਦੀ ਆ ਜਿਹੜੀ ਕੋਕੀਨ ਹੈ, ਉਹ ਬਰਾਮਦ ਹੋਈ ਹੈ। ਤਾਂ ਉਕਤ ਮਹਿਲਾ ਸ਼੍ਰੀਲੰਕਾ ਦੇ ਕੋਲੰਬੋ ਤੋਂ ਸਫ਼ਰ ਕਰਕੇ ਮੁੰਬਈ ਪਹੁੰਚੀ ਸੀ। ਜਾਂਚ ਦੇ ਦੌਰਾਨ ਨੌਂ ਥੈਲੇ ਬਰਾਮਦ ਕੀਤੇ ਗਏ ਨੇ। ਡਾਇਰੈਕਟਰ ਆਫ ਰੈਵਨਿਊ ਇੰਟੈਲੀਜੈਂਸੀ ਯਾਨੀ ਕਿ ਡੀ ਆਰ ਆਈ ਨੇ ਮੁੰਬਈ ਦੇ ਛਤਰਪਤੀ ਸ਼ਿਵਾਜੀ ਮਹਾਰਾਜ ਕੌਮਾਂਤਰੀ ਹਵਾਈ ਅੱਡੇ ਉੱਤੇ ਇੱਕ ਮਹਿਲਾ ਮੁਸਾਫਰ ਕੋਲੋਂ ਚਾਰ ਪੁਆਇੰਟ ਸੱਤ ਕਿਲੋਗ੍ਰਾਮ ਕੋਕੀਨ ਹੈ ਜਿਹੜੀ ਬਰਾਮਦ ਕੀਤੀ ਹੈ, ਜਿਸ ਦੀ ਕੀਮਤ ਆ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਯਾਨੀ ਕਿ ਇਸ ਦੀ ਕੀਮਤ ਸੰਤਾਲੀ ਕਰੋੜ ਰੁਪਏ ਦੱਸੀ ਜਾ ਰਹੀ ਹੈ। ਤਾਂ ਅਧਿਕਾਰੀਆਂ ਨੇ ਦੱਸਿਆ ਕਿ ਡੀ ਆਰ ਆਈ ਟੀਮ ਨੇ ਸ਼੍ਰੀਲੰਕਾ ਦੇ ਕੋਲੰਬੋ ਤੋਂ ਆਈ ਆ ਮੁਸਾਫਰ ਨੂੰ ਰੋਕਿਆ ਅਤੇ ਉਸਦੇ ਸਮਾਨ ਦੀ ਜਾਂਚ ਕੀਤੀ। ਤਾਂ ਜਾਂਚ ਦੇ ਦੌਰਾਨ Coffee ਪੈਕਟਾਂ ਦੇ ਅੰਦਰ ਛੁਪੇ ਹੋਏ ਚਿੱਟੇ ਪਾਊਡਰ ਦੇ ਨੌਂ ਥੈਲੇ ਬਰਾਮਦ ਕੀਤੇ ਗਏ। ਤਾਂ ਇਸ ਤੋਂ ਬਾਅਦ N D P S field kit ਵੱਲੋਂ ਜਾਂਚ ਨੇ ਪੁਸ਼ਟੀ ਕੀਤੀ ਹੈ ਕਿ ਬਰਾਮਦ ਕੀਤਾ ਪਦਾਰਥ ਕੋਕੀਨ ਸੀ, ਯਾਨੀ ਕਿ ਇਹ ਇੱਕ ਆ ਨਸ਼ਾ ਸੀ ਜਿਸ ਦੀ ਕੀਮਤ ਸੰਤਾਲੀ ਕਰੋੜ ਰੁਪਏ ਦੱਸੀ ਜਾ ਰਹੀ ਹੈ। ਤਾਂ ਇਸ ਤੋਂ ਬਾਅਦ ਹਵਾਈ ਅੱਡੇ ਉੱਤੇ ਆ ਖੇਪ ਪ੍ਰਾਪਤ ਕਰਨ ਵਾਲੇ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਤੋਂ ਬਾਅਦ ਦੀਆਂ ਕਾਰਵਾਈਆਂ ਦੇ ਨਤੀਜੇ ਵਜੋਂ ਤਿੰਨ ਹੋਰ ਮੈਂਬਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਇਹ ਮਹਿਲਾ ਸ਼੍ਰੀਲੰਕਾ ਤੋਂ ਇਹ ਕੋਕੀਨ ਹੈ ਜਿਹੜੀ ਲੈ ਕੇ ਆਈ ਸੀ ਤੇ ਅੱਗੇ ਕਿੱਥੇ ਸਪਲਾਈ ਕਰਨ ਜਾ ਰਹੀ ਸੀ। ਤਾਂ ਇੱਕ ਸ਼ਾਤਰ ਮਹਿਲਾ ਜੋ ਕਿ ਹਵਾਈ ਅੱਡੇ ਉੱਤੇ ਪਹੁੰਚਦੀ ਹੈ, ਜਾਂਚ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਦੀ ਤਲਾਸ਼ੀ ਹੁੰਦੀ ਹੈ ਤਾਂ ਸੰਤਾਲੀ ਕਰੋੜ ਰੁਪਏ ਦੀ ਕੋਕੀਨ ਇਸ ਦੇ ਕੋਲੋਂ ਬਰਾਮਦ ਹੁੰਦੀ ਹੈ। ਤਾਂ ਪੁਲਿਸ ਨੇ ਕੁਝ ਗ੍ਰਿਫਤਾਰੀਆਂ ਕੀਤੀਆਂ ਨੇ। ਤਾਂ ਪੁਲਿਸ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਕੋਕੀਨ ਅੱਗੇ ਕਿੱਥੇ-ਕਿੱਥੇ ਸਪਲਾਈ ਹੋਣੀ ਸੀ।